ਪੀਰੀਅਡ ਸੀ, ਲਾਸਟ ਪੀਰੀਅਡ ਸੀ ਤੇ ਬੱਚੇ ਨੇ ਲਾਸਟ ਬੈਂਚ ਤੇ ਬੈਠਾ ਸੀ ਤੇ ਮੈਡਮ ਜਿਹੜੇ ਸੀ ਉਹਨਾਂ ਦਾ ਜਿਹੜਾ ਕਲਾਸ ਵਿੱਚ ਸਾਇੰਸ ਦਾ ਪੀਰੀਅਡ ਲੱਗਾ ਹੋਇਆ ਸੀ ਉਹਨਾਂ ਦਾ, ਤੇ ਮੈਡਮ ਬਲੈਕ ਬੋਰਡ ਵੱਲ ਨੂੰ ਪ੍ਰੋਜੈਕਟਰ ਤੇ ਕੰਮ ਕਰਵਾਉਂਦੇ ਪਏ ਸੀ ਉਹਨਾਂ ਨੂੰ, ਤੇ ਇਹਨੇ ਬੱਚੇ ਨੇ ਜਿੱਪ ਖੋਲ ਕੇ ਆਪਣੀ ਪੈਂਟ ਦੀ ਤੇ ਬਾਥਰੂਮ ਜਿਹੜਾ ਉਹ ਕਲਾਸ ਦੇ ਵਿੱਚ ਹੀ ਪਾਸ ਕਰਤਾ। ਤੇ ਕਲਾਸ ਵਿੱਚ ਲੜਕੀਆਂ ਵੀ ਬੈਠੀਆਂ ਸੀ ਤੇ ਲੜਕੇ ਵੀ ਸਾਰੇ ਬੈਠੇ ਸੀ। ਜਿਹੜੇ ਉਹ ਤੋਂ ਪਹਿਲੇ ਬੈਂਚ ਤੇ ਲੜਕੇ ਬੈਠੇ ਸੀ, ਉਹਨਾਂ ਦੇ ਕੱਲ ਪੁਲਿਸ ਬਿਆਨ ਲੈ ਗਈ। ਉਹਨਾਂ ਦੱਸਿਆ ਕਿ ਸਾਡੇ ਪੈਰਾਂ ਤੱਕ ਬਾਥਰੂਮ ਪਹੁੰਚ ਗਿਆ। ਬੱਚਿਆਂ ਨੇ ਇਹ ਨਹੀਂ, ਉਦੋਂ ਉਹਨਾਂ ਦੇ ਕੋਲ ਇਹ ਗਲਤੀ ਹੋਈ ਕਿ ਉਹਨਾਂ ਨੇ ਜਿਹੜੇ ਕਲਾਸ ਵਿੱਚ ਟੀਚਰ ਸੀ ਉਹਨਾਂ ਨੂੰ ਨਹੀਂ ਦੱਸਿਆ। ਤੇ ਜਦੋਂ ਛੁੱਟੀ ਦੀ ਬੈਲ ਹੋ ਗਈ ਤੇ ਮੈਂ ਘਰ ਨੂੰ ਜਾਣ ਵਾਸਤੇ ਆਫਿਸ ਵਿੱਚ ਆ ਰਹੀ ਸੀ ਅਟੈਂਡੈਂਸ ਲਗਾਉਣ, ਐਕਟਿਵਾ ਤੇ ਸੀ, ਤੇ ਬੱਚੇ ਮੈਨੂੰ ਰੋਕ ਕੇ ਉਹਨੂੰ ਫੜ ਕੇ ਲੈ ਕੇ ਆਏ, ਕਲਾਸ ਦੀ ਮੋਨੀਟਰ ਸਰਪ੍ਰੀਤ ਤੇ ਅਨਮੋਲ ਬੱਚਾ ਤੇ ਨਾਲ ਇੱਕ ਦੋ ਬੱਚੇ ਹੋਰ ਹੀ, ਉਹਨੂੰ ਫੜ ਕੇ ਲੈ ਕੇ ਆਏ ਕਿ ਮੈਡਮ ਇਹਨੇ ਕਲਾਸ ਦੇ ਵਿੱਚ ਬਾਥਰੂਮ ਪਾਸ ਕਰਤਾ। ਤੇ ਮੈਂ ਉਹਨੂੰ ਵੇਖਿਆ ਤੇ ਕਹਿੰਦਾ ਕਿ ਮੈਡਮ ਇਹ ਝੂਠ ਬੋਲਦੇ ਆ, ਤੁਸੀਂ ਦੱਸੋ ਮੈਂ ਇਹੋ ਜਿਹੀ ਹਰਕਤ ਕਰ ਸਕਦਾ? ਤੇ ਮੈਂ ਕਿਹਾ ਵੀ ਅੱਗੇ ਹੋ ਤੇ ਮੈਂ ਤੇਰੀ ਪੈਂਟ ਚੈੱਕ ਕਰਾਂ। ਮੈਂ ਵੇਖਿਆ ਉਹਦੀ ਪੈਂਟ ਸੁੱਕੀ ਸੀ ਤੇ ਮੈਂ ਉਹਨਾਂ ਨੂੰ ਬੱਚਿਆਂ ਨੂੰ ਸਗੋਂ ਝਿੜਕਿਆ ਕਿ ਤੁਸੀਂ ਝੂਠ ਬੋਲਦੇ ਪਏ ਜੇ, ਤੇ ਉਹਨਾਂ ਅੱਗੋਂ ਕਿਹਾ ਕਿ ਮੈਡਮ ਇਹਨੇ ਜਿੱਪ ਖੋਲ ਕੇ ਜਿਹੜਾ ਵਾ ਬਾਥਰੂਮ ਕੀਤਾ ਕਲਾਸ ਦੇ ਵਿੱਚ। ਤੇ ਮੈਂ ਫਿਰ ਉਹਨਾਂ ਨੂੰ ਉਦੋਂ ਇਸ ਟਾਈਮ ਤੇ ਇਹੋ ਗੱਲ ਕਹੀ ਕਿ ਹੁਣ ਛੁੱਟੀ ਹੋ ਗਈ, ਤੁਸੀਂ ਜਾਓ ਘਰ ਨੂੰ। ਉਹਨੇ ਉਹ ਮੋਨੀਟਰ ਨੂੰ ਵੀ ਧਮਕੀ ਦਿੱਤੀ ਮੇਰੇ ਅੱਗੇ ਆਉਣ ਤੋਂ ਬਾਅਦ ਕਿ ਮੈਂ ਤੈਨੂੰ ਹੁਣ ਬਾਹਰ ਜਾ ਕੇ ਤੇਰਾ ਵੇਖੀ ਕਿੱਦਾਂ ਮੂੰਹ ਭੰਨਦਾ ਚਪੇੜਾਂ ਨਾਲ।